ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਜੀ, ਸਵਰਾਜ 855 ਟਰੈਕਟਰ ਆ ਤੇ ਨਾਲ ਟਰਾਲੀ ਲੈ ਕੇ ਆਏ ਆ ਜੀ, 11 6.5 ਦੀ ਮਿੱਟੀ ਵਾਲੀ ਟਰਾਲੀ ਆ। ਟਰੈਕਟਰ ਹੈਗਾ ਜੀ 2008 ਮਾਡਲ ਆ, 855 ਸਵਰਾਜ, ਤੇਲ ਬ੍ਰੇਕ ਆ ਜੀ, ਤੇਲ ਬ੍ਰੇਕ ਆ ਟਰੈਕਟਰ, ਡੈਕ ਤੋਂ ਬਿਨਾਂ ਦੇਣਾ ਵੀਰਾਂ ਨੇ, ਡੈਕ ਲਾਉਣਾ ਟਰੈਕਟਰ ਦੇ ਉੱਤੋਂ ਜੀ। ਸਾਰਾ ਟਰੈਕਟਰ ਓਰੀਜਨਲ ਆ। ਚਾਰੇ ਟਾਇਰਾਂ ਦੀ ਗੱਲ ਕਰੀਏ ਜੀ, 60% ਆ, 60% ਟਰੈਕਟਰ ਦੇ ਟਾਇਰ ਆ ਜੀ। ਕਿਰਲੋਸਕਰ ਇੰਜਣ ਆ, ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ ਜੀ। ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਹੋ। ਸਮਾਨ ਡੰਡਾ ਫੱਟੀ ਛਤਰੀ ਪੂਰਾ ਮਿਲੂਗਾ ਜੀ। ਡਿਮਾਂਡ ਹੈਗੀ ਆ 2,85,000, ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰਾਲੀ ਦੀ ਗੱਲ ਕਰੀਏ ਜੀ, ਮਿੱਟੀ ਵਾਲੀ ਟਰਾਲੀ ਆ 11 6.5 ਦੀ, ਰੇਲ ਦਾ ਹਿੱਸਾ ਜੀ, 10 ਨਟੀ ਹੱਬਾਂ, 10 ਦਾ ਗਾਡਰ ਆ, ਨੀਵੀਂ ਹੁੱਕ ਲੱਗੀ ਆ ਤੇ ਡੀਲੈਕਸ ਹੁੱਕ ਆ ਜੀ। ਟਾਇਰ ਟਰਾਲੀ ਦੇ ਹੈਗੇ ਆ ਜੀ ਅੱਧੇ, ਚਾਰੇ ਟਾਇਰ ਆ, ਪੂਰੀ ਵਧੀਆ ਟਰਾਲੀ ਆ ਕੰਡੀਸ਼ਨ ਦੀ। ਟਰੈਕਟਰ ਤੇ ਟਰਾਲੀ ਦੋਵੇਂ ਇੱਕੋ ਮਾਲਕ ਕੋਲੇ ਵਿਕਾਊ ਆ ਜੀ। ਟਰਾਲੀ ਦੀ ਡਿਮਾਂਡ ਦੀ ਗੱਲ ਕਰੀਏ, 1,65,000 ਰੁਪਈਆ ਟਰਾਲੀ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ ਦੋਵਾਂ ਸਾਧਨਾਂ ਦੇ ਵਿੱਚੋਂ, ਟਰੈਕਟਰ ਤੇ ਟਰਾਲੀ ਵਿੱਚੋਂ। ਇਹ ਦੋਵੇਂ ਸਾਧਨ ਜੀ ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ, ਉੱਥੇ ਵਿਕਾਊ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।